ਅੱਜ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਡੇਲੀ ਵਲੌਗ ਬਣਾਉਂਦੇ ਹਾਂ ਨਾ, ਕੁਛ ਨਾ ਕੁਛ ਰੈਸਪੀ ਬਣਾਉਂਦੇ ਰਹਿੰਦੇ ਹਾਂ ਹਨਾ। ਤੇ ਪਹਿਲਾਂ ਤਾਂ
ਪਹਿਲਾਂ ਤਾਂ ਮੈਨੂੰ ਇਹ ਦੱਸ ਕਿ ਬਾਂਹ ਦੇ ਵਿੱਚ ਰਾੜ ਪਾਈ ਓ, ਇਹ ਬਾਂਹ ਤੇਰੀ ਹਿਲਦੀ ਜੁਲਦੀ ਨਹੀਂ ਆ, ਸਿੱਧੀ ਦੀ ਸਿੱਧੀ ਰਹਿੰਦੀ ਆ ਕਿ ਜਾਂ ਫਿਰ ਥੱਕਦੀ ਥੁੱਕਦੀ ਨਹੀਂ, ਕੀ ਚੱਕਰ ਆ? ਦੂਜੀ ਗੱਲ, ਜਦੋਂ ਵਲੌਗ ਬਣਾਉਂਦੇ ਹੁੰਦੇ ਨਾ, ਪਹਿਲਾਂ ਦੇਖ ਲਿਆ ਕਰੋ ਕਿ ਤੁਹਾਡੀ ਆਵਾਜ਼ ਸਾਫ਼ ਆਉਂਦੀ ਆ ਕਿ ਨਹੀਂ ਆਉਂਦੀ, ਠੀਕ ਆ ਨਾ? ਕੀ ਪਿੱਛੇ ਕਿੰਨਾ ਸ਼ੋਰ ਹੁੰਦਾ ਹੈ। ਵਲੌਗ ਬਣਾਉਣ ਦਾ ਤਾਂ ਤਰੀਕਾ ਸਿੱਖ ਲਾ। ਕੀ ਬੋਲੀ ਜਾਂਦੀ ਆ, ਤੇਰੀ ਕੋਈ ਗੱਲ ਦੀ ਸਮਝ ਨਹੀਂ ਲੱਗਦੀ। ਇਕੱਲੀ ਬਹਿ ਕੇ ਵਲੌਗ ਦੇਖੀ ਕਿ ਤੈਨੂੰ ਤੇਰੀ ਕਿਸੇ ਗੱਲ ਦੀ ਕਿਸੇ ਨੂੰ ਸਮਝ ਲੱਗਦੀ ਆ? ਹੁਣ ਰੈਸਪੀਆਂ ਬਣਾਉਣ ਲੱਗ ਪਓ।
ਸੀ ਤੇ ਹੁਣ ਆਪਾਂ ਚੱਲੇ ਮੈਂ ਕੋਲੇ, ਦੇਖਦੇ ਆ ਮੈਂ ਕਿ ਕੀ ਕਰਦੀ ਪਈ ਆ ਘਰੇ, ਤੇ ਆਪਣੇ ਘਰ ਨਾਲ ਹੀ ਘਰ ਆ। ਤੇ
ਮਤਲਬ ਕਿ ਘਰੇ ਟਿਕਣਾ ਨਹੀਂ ਆ ਹਨਾ, ਕਿਸੇ ਨਾ ਕਿਸੇ ਬਹਾਨੇ ਵਲੌਗ ਤੇ ਪੂਰਾ ਕਰਨਾ ਹੀ ਹੁੰਦਾ। ਕਦੀ ਕਿਸੇ ਘਰ ਚੱਲ ਜਾਓ, ਕਦੀ ਕਿਸੇ ਘਰ ਚੱਲ ਜਾਓ। ਹੁਣ ਉਹ ਆਪਣੀ ਕੀ ਉਹ ਮਹਿਕ ਮੂਕ ਜੀ ਉਹਦੇ ਘਰ ਚੱਲ ਚੱਲੀ ਆ ਤੇ ਬਾਅਦ ਵਿੱਚ ਆਣ ਕੇ ਗੰਦੀਆਂ ਗੰਦੀਆਂ ਰੈਸਪੀਆਂ ਬਣਾ ਦੀ। ਤੁਹਾਡੇ ਕੋਲ ਕੋਈ ਹੋਰ ਵੀਡੀਓ ਬਣਾਉਣ ਵਾਸਤੇ ਕੁਛ ਨਹੀਂ ਹੁੰਦਾ? ਸਾਰਾ ਦਿਨ ਬਸ ਇਹੀ ਕੰਮ ਕਰਦੀਆਂ ਜੀ।
बात तो सही है।
कहाँ पे जा रहे हो? ओके, हम नूडल बनाते हैं। ਖੜੀ ਭੈਣ ਭਰਾ ਖੇਡ ਰਹੇ ਇੱਕ ਮਾਂ।
ਇੱਕ ਆ ਭੂਰੋ ਆ, ਭੂਰੋ ਨੂੰ ਕੋਈ ਕੰਮ ਧੰਦਾ ਨਹੀਂ ਹੈਗਾ, ਪਤਾ ਨਹੀਂ ਕਿ ਕੀ ਇਹਦਾ ਚੱਕਰ ਆ। ਮੈਨੂੰ ਤਾਂ ਕੋਈ ਸਿਸਟਮ ਜਿਹਾ ਨਹੀਂ ਪਤਾ ਲੱਗਣ ਦਿਆ ਕਿ ਵਿਆਹ ਕਰਾ ਕੇ ਵੀ ਇੱਥੇ ਬੈਠੀ ਆ। ਜਦੋਂ ਵੇਖੋ ਸਾਰਾ ਦਿਨ ਫੋਨ ਨੂੰ ਲੱਗੀ ਰਹਿੰਦੀ ਹੈ। ਕਿ ਦੱਸ, ਜੇ ਤੇਰਾ ਵਿਆਹ ਹੋਇਆ ਤੇ ਤੂੰ ਆਪਣੇ ਸਹੁਰੇ ਜਾ, ਇੱਥੇ ਕੀ ਕਰਦੀ ਆ? ਦੂਜੀ ਗੱਲ, ਉਹ ਹੈ ਉਹਨੂੰ ਕਹਿੰਦੀ ਤੂੰ ਕੰਮ ਕੰਮ ਤੇ ਚੱਲਿਆ, ਦੱਸ ਉਹਨੇ ਤੇ ਕੰਮ ਤੇ ਜਾਣਾ ਹੀ ਆ, ਤੁਸੀਂ ਤਾਂ ਕੁਛ ਕਰਨਾ ਨਹੀਂ ਆ ਤੇ ਨਾ ਕਿਸੇ ਨੂੰ ਕੁਛ ਕਰਨ ਦੇਣਾ ਵਾ, ਤੇ ਤੁਸੀਂ ਵੀ ਕੋਈ ਕੰਮ ਕੁੰਮ ਲੱਭ ਲਓ ਤੇ ਜਿਹੜਾ ਕੋਈ ਜਾਂਦਾ ਉਹਨੂੰ ਜਾ ਲੈਣ ਦਿਓ, ਵਿਹਲੀਆਂ ਕਿੱਥਾਂ ਦੀਆਂ।
ਨੂਡਲ ਬਣਾਣਾ ਵਾ। ਹੈਲੋ ਇੱਕ ਮਾਂ ਹਾਏ।
ਪਤਾ ਨਹੀਂ ਸਾਰਾ ਦਿਨ ਚਰੀ ਜਾਂਦੀਆਂ ਚਰੀ ਜਾਂਦੀਆਂ, ਰੱਜਦੀਆਂ ਹੀ ਨਹੀਂ ਆ ਕਿ ਪਤਾ ਨਹੀਂ ਕੀ ਇਹਨਾਂ ਦਾ ਚੱਕਰ ਆ, ਕੋਈ ਸਮਝ ਲੱਗਦੀ ਨਹੀਂ ਆ। ਮਤਲਬ ਪਹਿਲਾਂ ਕਹਿੰਦੀ ਮੈਗੀ ਬਣਾਉਣ ਲੱਗੇ ਆ ਤੇ ਹੁਣ ਨਿਊਡਲ ਬਣਾਉਣ ਲੱਗੇ ਆ। ਖਾਂਦੀਆਂ ਰਹਿੰਦੀਆਂ ਸਾਰਾ ਦਿਨ। ਤੇ ਉਹ ਭੂਰੋ ਵੇਖੋ ਮੋਬਾਇਲ ਵਿੱਚ ਪੂਰੀ ਵੜੀ ਪਈ ਆ, ਉਹਨੂੰ ਕੋਈ ਸੁੱਧ ਬੁੱਧ ਨਹੀਂ ਕਿ ਲਾਗੇ ਕੌਣ ਕੀ ਬੋਲਣ ਦਿਆ ਵਾ। ਸਾਰਾ ਦਿਨ ਖਾਣ 'ਚ ਹੀ ਧਿਆਨ ਰਹਿੰਦਾ ਤੇ ਉਹਦਾ ਫੋਨ 'ਚ ਧਿਆਨ ਰਹਿੰਦਾ।
ਬੇਨਤੀ ਕਰਦੀ ਹਾਂ ਨਾ ਚਾਹੁੰਦੀ ਹਾਂ ਹਨਾ ਕਿ ਮੇਰੀ ਆਵਾਜ਼ ਜਿੱਦਾਂ ਦੀ ਮਰਜ਼ੀ ਆ ਹਨਾ, ਇਹ ਤਾਂ ਚਲੋ ਰੱਬ ਦੀ ਦੇਣ ਆ, ਠੀਕ ਹੈ। ਮੈਂ ਜਿਵੇਂ ਮਰਜ਼ੀ ਬੋਲਦੀ ਹਾਂ, ਜਿਵੇਂ ਮੇਰਾ ਰੰਗ ਰੂਪ ਆ ਹਨਾ, ਮੈਂ ਆਪਣੀਆਂ ਨਜ਼ਰਾਂ 'ਚ ਖੂਬਸੂਰਤ ਆ, ਮੇਰੇ ਘਰ ਵਾਲੇ ਦੀਆਂ ਨਜ਼ਰਾਂ 'ਚ ਖੂਬਸੂਰਤ ਆ, ਮੈਂ ਘਰਦਿਆਂ ਦੀ ਨਜ਼ਰਾਂ 'ਚ, ਠੀਕ ਹੈ। ਬਾਕੀ ਤੂੰ ਤੂੰ ਲੋਕਾਂ ਦੀ ਨਜ਼ਰਾਂ ਦਾ ਮੈਂ ਠੇਕਾ ਵੀ ਨਹੀਂ ਲਿਆ ਹਨਾ। ਬਾਕੀ ਜਿਹੜੇ ਮੈਨੂੰ
ਇੱਕ ਤਾਂ ਤੂੰ ਨਾ ਮਿੰਟ ਮਿੰਟ ਤੇ ਹਰੇਕ ਗੱਲ ਤੇ ਠੇਕਾ ਠੇਕਾ ਬਹੁਤ ਬੋਲਦੀ ਆ ਹਨਾ। ਮਤਲਬ ਕਿ ਚਲੋ ਲੋਕੀ ਬੈਡ ਕਮੈਂਟ ਵੀ ਕਰਦੇ ਆ, ਪੋਜ਼ੀਟਿਵ ਵੀ ਕਰਦੇ ਆ, ਇੱਥੇ ਲੋਕਾਂ ਨੇ ਇੱਦਾਂ ਹੀ ਕਰਨਾ ਹੈ। ਤੇਰਾ ਰੰਗ ਰੂਪ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ ਆ, ਆਵਾਜ਼ ਜਿਵੇਂ ਦੀ ਵੀ ਜਿਵੇਂ ਰੱਬ ਨੇ ਦਿੱਤੀ ਉਵੇਂ ਦੀ ਰਹਿਣੀ ਹੈ ਤੇ ਹੁਣ ਕੋਈ ਬਦਲ ਨਹੀਂ ਜਾਣੀ। ਬਸ ਆਪਣੀਆਂ ਗਲਤੀਆਂ ਤੇ ਸੁਧਾਰੋ ਨਾ, ਇਹ ਤੇ ਬਦਲ ਸਕਦੀਆਂ ਨਾ। ਸਾਰਾ ਦਿਨ ਤੁਹਾਨੂੰ ਵਲੌਗ ਦੇ ਵਿੱਚ ਕੁਛ ਨਹੀਂ ਹੁੰਦਾ, ਭੈੜੀਆਂ ਭੈੜੀਆਂ ਰੈਸਪੀਆਂ ਬਣਾਉਂਦੇ, ਉਹ ਨਾ ਬਣਾਇਆ ਕਰੋ ਤੇ ਖੁਦ ਵੇਖਿਆ ਕਰੋ ਕਿ ਸਾਡੇ ਵਿੱਚ ਕੀ ਗਲਤੀਆਂ, ਭੈੜੀਆਂ ਭੈੜੀਆਂ ਹਰਕਤਾਂ ਨਾ ਕਰਿਆ ਕਰੋ, ਠੀਕ ਹੈ ਨਾ?
ਗਲਤ ਬੋਲਦੇ ਆ, ਮੈਨੂੰ ਕਾਪੀ ਕਰਦੇ ਆ, ਹਨਾ। ਮੇਰੀ ਆਵਾਜ਼ ਕਾਪੀ ਕਰਕੇ ਚੱਲ ਮੇਰਾ ਮਜ਼ਾਕ ਉਡਾਉਂਦੇ ਆ, ਹਨਾ। ਵੀ ਜਦੋਂ ਮੈਂ ਦੇਖਦੀ ਹਾਂ ਨਾ, ਕਮੈਂਟ ਪੜ੍ਹਦੀ ਹਾਂ ਵੀ ਇਹ ਤਾਂ SONUKAUR ਦੀ ਆਵਾਜ਼ ਆ, ਇਹ ਤਾਂ SONUKAUR ਦੀ ਆਵਾਜ਼ ਆ। ਮੈਂ ਐ ਨਹੀਂ ਕਹਿੰਦੀ ਵੀ ਵੀਡੀਓ ਬਣਾਓ ਨਾ ਬਣਾਓ, ਹਨਾ, ਤਾਂ ਤੁਹਾਡੀ ਮਰਜ਼ੀ ਆ, ਪਰ ਮੇਰਾ ਮਜ਼ਾਕ ਨਾ ਉਡਾਓ, ਠੀਕ ਹੈ। ਇਹ ਤਾਂ ਰੱਬ ਦੀ ਦਿੱਤੀ ਚੀਜ਼ ਆ, ਜਿਹੜੀ ਰੱਬ ਦੀ ਦਿੱਤੀ ਚੀਜ਼ ਆ।
ਲੋਕਾਂ ਨੇ ਤਾਂ ਕਾਪੀ ਕਰਨਾ ਹੈ, ਜੇ ਤੁਸੀਂ ਕਾਪੀ ਕਰਨ ਦਾ ਅਗਲੇ ਨੂੰ ਮੌਕਾ ਦਿੰਦੇ ਤੇ ਲੋਕਾਂ ਨੇ ਤਾਂ ਕਾਪੀ ਕਰਨਾ ਹੈ। ਤੂੰ ਆਪ ਹੀ ਉਹ ਭੋਰਾ ਜਿਹਾ ਜਵਾਕ ਆ, ਉਹਦਾ ਐਡਾ ਸੋਹਣਾ ਨਾਮ ਆ ਏਕਮ, ਤੂੰ ਨਾਮ ਲਿਆ ਕਰ ਨਾ ਕਿ ਹਾਏ ਮੇਰਾ ਲੱਲੂ ਰਾਮ ਪਾ ਪੋਪੀ, ਪਤਾ ਨਹੀਂ ਕੀ ਕੁਛ। ਤੂੰ ਇੱਕ ਬੱਚਾ ਹੈ, ਇੱਕ ਬੱਚੇ ਦੇ ਤੂੰ ਛੱਤੀ ਨਾਮ ਰੱਖਦੇ ਆ, ਹਨਾ, ਤੇ ਤੂੰ ਆਪਣੀ ਆਵਾਜ਼ ਜਿਹੜੀ ਆ ਉਹ ਚੰਗੀ ਇਸਤੇਮਾਲ ਕਰਿਆ ਕਰ। ਤੂੰ ਵੀ ਨਾ ਨਾ ਵੰਨ ਸਵੰਨੇ ਨਾਂ ਰੱਖਿਆ ਕਰ ਤੇ ਗਲਤ ਮਲਤ ਨਾ ਹਰਕਤਾਂ ਕਰਿਆ ਕਰ ਤੇ ਜਿਵੇਂ ਦੀ ਹੈਗੀ ਉਵੇਂ ਦੀ ਬੋਲਿਆ ਕਰ, ਠੀਕ ਆ ਨਾ। ਤੂੰ ਆਪਣੇ ਆਪ ਨੂੰ ਮਤਲਬ ਸਮਝਦੀ ਆ ਚਲਾਕ ਤੇ ਅਗਲੇ ਬੇਵਕੂਫ ਹੀ ਆ। ਖੁਦ ਮਜ਼ਾਕ ਤੁਸੀਂ ਆਪ ਆਪਣਾ ਬਣਾਉਂਦੇ ਜੇ, ਕੋਈ ਨਹੀਂ ਕਿਸੇ ਦਾ ਮਜ਼ਾਕ ਉਡਾਉਂਦਾ, ਸਾਡਾ ਨਹੀਂ ਕੋਈ ਮਜ਼ਾਕ ਬਣਾ ਲੈਂਦਾ, ਤੁਸੀਂ ਆਪਣਾ ਖੁਦ ਬਣਾਉਂਦੇ ਜੇ, ਲੋਕਾਂ ਨੂੰ ਦੱਸਦੇ ਜੇ ਕਿ ਅਸੀਂ ਆਹ ਕੁਛ ਹੈਗੇ ਆ, ਠੀਕ ਆ ਨਾ। ਲੋਕਾਂ ਨੇ ਤੁਹਾਡੀ ਕਾਪੀ ਕੀ ਕਰਨੀ ਆ, ਤੁਸੀਂ ਤਾਂ ਕਾਪੀ ਆਪ ਕਰਵਾਉਂਦੇ ਜੇ। ਥੋੜ੍ਹਾ ਦਿਮਾਗ ਤੋਂ ਕੰਮ ਲਿਆ ਕਰੋ, ਵਧੀਆ ਵੀਡੀਓ ਬਣਾਇਆ ਕਰੋ, ਜੋ ਜੋ ਕਿਸੇ ਨੂੰ ਅਗਲੇ ਨੂੰ ਸਿੱਖਣ ਨੂੰ ਮਿਲੇ। ਆਹ ਕਮਲ ਜੋ ਵੀ ਤੁਸੀਂ ਮਾਰਦੇ ਰਹਿੰਦੇ, ਇਹ ਨਾ ਮਾਰਿਆ ਕਰੋ, ਉਦੋਂ ਤੇ ਤੈਨੂੰ ਕੋਈ ਗੱਲ ਨਹੀਂ ਆਉਂਦੀ।
ਨਹੀਂ ਆਉਂਦਾ, ਠੀਕ ਹੈ। ਬਸ ਮੈਨੂੰ ਇਸ ਗੱਲ ਦਾ ਨਾ ਦੁੱਖ ਆਉਂਦਾ ਵੀ ਜਿਹਦਾ ਮੈਂ ਇੰਨਾ ਜ਼ਿਆਦਾ ਕੀਤਾ, ਮੇਰੇ ਨਾਲ ਰਹੀ, ਹਨਾ, ਨਾਲ ਰਹਿ ਕੇ ਮੇਰੇ ਨਾਲ ਖਾਧਾ ਪੀਤਾ, ਹਨਾ, ਤੇ ਆਪਣੇ ਬੰਦੇ ਨਾਲ ਸਪੋਰਟ ਕਰਨਗੇ, ਲੋਕਾਂ ਨੇ ਤਾਂ ਬੋਲਣਾ ਹੀ ਬੋਲਣਾ। ਤੇ ਬਾਕੀ ਅੱਗੇ ਤੁਸੀਂ ਸਮਝ ਹੀ ਗਏ ਮੈਂ ਕਿਹਨੂੰ ਕਹਿ ਰਹੀ ਹਾਂ, ਤੇ ਦੇਖ ਵੀ ਰਿਹਾ ਹੋਣਾ ਉਹ ਮੈਨੂੰ ਕਿਹਨੂੰ ਮੈਂ ਕਹਿ ਰਹੀ ਹਾਂ। ਤੇ ਬਾਕੀ ਏਦਾਂ ਨਾ ਕਰਿਆ ਕਰੋ, ਇੱਕ ਥਾਲ 'ਚ ਖਾ ਕੇ ਤੇ ਦੂਜੇ ਥਾਲ 'ਚ ਲੱਤ ਨਾ ਮਾਰਿਆ ਕਰੋ, ਮੂੰਹ ਨਾ ਮਾਰਿਆ।
ਜਿਹੜਾ ਤੇਰੀ ਕਾਪੀ ਕਰਦਾ ਹੈ ਉਹਨੂੰ ਡਾਇਰੈਕਟ ਮੈਸੇਜ ਕਰ, ਉਹਨੂੰ ਕਹਿ ਕਿ ਤੂੰ ਮੇਰੀ ਕਾਪੀ ਕਿਉਂ ਕਰਦਾ ਹੈ। ਇੱਦਾਂ ਸੋਸ਼ਲ ਮੀਡੀਆ 'ਤੇ ਰਿਪਲਾਈ ਰਿਪਲਾਈ ਖੇਡ ਕੇ ਕੀ ਮਤਲਬ ਸਾਬਿਤ ਕਰਨਾ ਚਾਹੁੰਦੇ ਹੋ? ਇਹੀ ਕਿ ਸਾਨੂੰ ਵਿਊ ਆਉਣਗੇ। ਤੁਸੀਂ ਜਾਣ ਬੁੱਝ ਕੇ ਇਹ ਕੰਮ ਕਰਦੇ ਹੋ, ਠੀਕ ਆ ਨਾ। ਰਿਪਲਾਈ ਰਿਪਲਾਈ ਖੇਡ ਦਿੰਦੇ ਹੋ ਕਿ ਚਲੋ ਮੈਂ ਉਹਨੂੰ ਦੇ ਤਾ ਰਿਪਲਾਈ, ਉਹਨੇ ਮੈਨੂੰ ਦੇ ਤਾ ਅਤੇ ਸਾਨੂੰ ਵਿਊ ਵਧੀਆ ਆਉਣਗੇ। ਜਿਹਦੇ ਨਾਲ ਤੇਰਾ ਰੌਲਾ ਹੈ ਜਾਂ ਤੇਰੇ ਨਾਲ ਕੋਈ ਵੀ ਹੈ ਨਾ ਬੰਦਾ ਹੈਗਾ ਹੈ, ਤੇ ਤੂੰ ਉਹਨੂੰ ਡਾਇਰੈਕਟ ਕਹਿ, ਉਹਨੂੰ ਡਾਇਰੈਕਟ ਮੈਸੇਜ ਕਰ। ਇੱਦਾਂ ਰਿਪਲਾਈ ਵੀਡੀਓ ਪਾਉਣ ਦੀ ਕੀ ਲੋੜ ਪਈ ਤੈਨੂੰ?
बात तो सही है।
ਆਪਦੀ ਆਪਦੀ ਹਿੰਮਤ ਨਾਲ ਲੈ ਲਓ, ਠੀਕ ਹੈ। ਮੇਰੇ ਤਾਂ ਫੇਮ ਭਾਲ ਦੇਣਾ, ਆਪਦਾ ਕਰਕੇ ਕੁਛ ਕਰ ਲਓ। ਬਾਕੀ ਜਿਹੜੇ ROAST ਆ ਗਏ, ਉਹਨਾਂ ਦਾ ਤਾਂ ਚੱਲ ਕੰਮ ਹੀ ਆ, ਠੀਕ ਆ, ਉਹਨਾਂ ਦੀ ਰੋਟੀ ਬਣਦੀ ਆ, ਬਾਕੀ ਤੁਹਾਡੀ ਤਾਂ ਰੋਟੀ ਬਣੀ ਹੋਈ।
ਤੁਹਾਨੂੰ ਆ ਜਿਹੜੇ ਵਲੋਗਰ ਆ, ਤੁਹਾਨੂੰ ਇੰਨਾ ਵੱਡਾ ਵਹਿਮ ਕਿਵੇਂ ਪਾ ਲੈਂਦੇ ਆ ਕਿ ਜਿਹੜੇ ROAST ਕਰਦੇ ਆ ਉਹ ਮਤਲਬ ਸਾਡੇ ਸਿਰ 'ਤੇ ਕਮਾਈ ਖਾਂਦੇ ਆ? ਕਿਉਂ? ਅੱਗੇ ਉਹ ਭੁੱਖੇ ਮਰਦੇ ਸੀ, ਹੈ ਨਾ, ਤੁਹਾਡੇ ਸਿਰ 'ਤੇ ਖਾਂਦੇ। ਇਹ ਤੁਹਾਨੂੰ ਪਤਾ ਨਹੀਂ ਆਹ ਬੜੀ ਗੰਦੀ ਆਦਤ ਸਾਰੇ ਵਲੋਗਰਾਂ ਨੂੰ, ਸਾਡੇ ਸਿਰ 'ਤੇ ਰੋਟੀ ਖਾਂਦੇ, ਸਾਡੇ ਸਿਰ 'ਤੇ ਰੋਟੀ ਖਾਂਦੇ। ਤੁਸੀਂ ਇਹ ਨਹੀਂ ਵੇਂਹਦੇ, ਰੋਟੀ ਰਾਟੀ ਦਾ ਇੱਦਾਂ ਦਾ ਕੋਈ ਚੱਕਰ ਨਹੀਂ ਹੁੰਦਾ। ਜਿੱਥੇ ਤੁਹਾਡੀ ਗਲਤੀ ਆ ਉੱਥੇ ਗਲਤੀ ਕੱਢੀ ਜਾਂਦੀ ਆ, ਤੁਹਾਡੀ ਗਲਤੀ ਦੱਸੀ ਜਾਂਦੀ ਆ। ਜੇ ROAST ਨਾ ਕੋਈ ਕਰੇ, ਤੁਹਾਨੂੰ ਕੋਈ ਟਰੋਲ ਨਾ ਕਰੇ, ਤਾਂ ਤੁਹਾਨੂੰ ਕਿਵੇਂ ਪਤਾ ਲੱਗੇ ਕਿ ਸਾਡੀ ਕਿੱਥੇ ਗਲਤੀ ਆ? ਤੁਸੀਂ ਤਾਂ ਫਿਰ ਗੰਦ ਪਾ ਦਿਓ ਇੱਥੇ, ਤੁਹਾਡੀਆਂ ਭੈੜੀਆਂ ਭੈੜੀਆਂ ਰੈਸਪੀਆਂ, ਲਵ ਸਟੋਰੀਆਂ ਲੈ ਕੇ ਆ ਜਾਂਦੇ ਜੇ, ਅਤੇ ਫਿਰ ਫਿਰ ਲੋਕਾਂ ਨੇ ਛੋਟੀ ਛੋਟੀ ਏਜ ਦੇ ਬੱਚੇ ਜਿਹੜੇ ਉਹ ਮੈਰਿਜ ਕਰਵਾਉਂਦੇ। ਤੁਹਾਨੂੰ ਅਕਲ ਹੈਗੀ ਇੰਨੀ?
ਠੀਕ ਆ ਨਾ? ਤੂੰ ਅੱਜ ਤੈਨੂੰ ਤੂੰ ਰਿਪਲਾਈ ਰਿਪਲਾਈ ਖੇਡਣ ਦੀ ਆ, ਉਦੋਂ ਨਹੀਂ ਤੈਨੂੰ ਸ਼ਰਮ ਆਈ, ਉਦੋਂ ਨਹੀਂ ਤੂੰ ਰਿਪਲਾਈ ਕੀਤਾ। ਜਿੱਦਣ ਤੂੰ ਗੱਡੀ ਦੇ ਵਿੱਚ ਵਿਆਹ ਗਈ ਹਾਂ ਤੇ ਤੇਰੇ ਘਰ ਵਾਲੇ ਨੇ ਤੇਰਾ ਵਿਆਹ ਤੋਂ ਪਹਿਲਾਂ ਹੱਥ ਫੜਿਆ ਸੀ, ਤੇਰਾ ਭਰਾ ਲਾ ਕੇ ਬੈਠਾ, ਉਦੋਂ ਨਹੀਂ ਤੁਹਾਨੂੰ ਸ਼ਰਮ ਆਈ? ਉਦੋਂ ਉਦੋਂ ਨਹੀਂ ਤੈਨੂੰ ਤੇਰੀ ਜ਼ਬਾਨ ਖੁੱਲ੍ਹੀ, ਅੱਜ ਤੂੰ ਬੋਲਣ ਡਈ ਆ ਲੋਕਾਂ ਨੂੰ ਕਿ ਸਾਡੇ ਸਿਰ 'ਤੇ ਰੋਟੀ ਖਾਂਦੇ ਜੇ। ਕੋਈ ਕਿਸੇ ਦੇ ਸਿਰ 'ਤੇ ਨਹੀਂ ਰੋਟੀ ਖਾਂਦਾ, ਰੋਟੀ ਰੱਬ ਦਿੰਦਾ ਹੈ, ਠੀਕ ਆ ਨਾ? ਇਹ ਗੱਲ ਯਾਦ ਰੱਖੀ, ਬੰਦਾ ਬੰਦੇ ਨੂੰ ਨਹੀਂ ਦਿੰਦਾ, ਰੱਬ ਦਿੰਦਾ ਰੋਟੀ ਸਾਰਿਆਂ ਨੂੰ।
ਕੀ ਕਹਿ ਸਕਦੀ ਹਾਂ, ਜਿਹੜਾ ਆਪ ਹੀ ਨਾ ਖੁਸ਼ ਹੋਵੇ ਦੂਜਿਆਂ ਨੂੰ ਕਿਵੇਂ ਕਹਿ ਸਕਦਾ ਗਾ। ਬਾਕੀ ਗਾਇਸ, ਬਹੁਤ ਹੋ ਗਈਆਂ ਗੱਲਾਂ, ਛੱਡੋ ਪਰੇ, ਤੇ ਬਾਕੀ ਆਪਾਂ ਨੂੰ
ਇੱਕ ਬੰਨੇ ਤੋਂ ਤੂੰ ਗੱਲ ਕਰ ਦਿੰਦੀ ਆ ਤੇ ਇੱਕ ਬੰਨੇ ਤੋਂ ਕਹਿ ਦਿੰਦੀ ਆ ਛੱਡੋ ਪਰੇ। ਜਾਂ ਤਾਂ ਗੱਲ ਪੂਰੀ ਕਰਿਆ ਕਰ ਤੇ ਜਾਂ ਫਿਰ ਗੱਲ ਕਰਿਆ ਨਾ ਕਰ, ਠੀਕ ਆ ਨਾ? ਤੇਰਾ ਜਿਹੜਾ ਦਿਮਾਗ ਆ ਨਾ, ਖਾ ਖਾ ਤੁਹਾਡਾ ਮੈਗੀਆਂ, ਨਿਊਡਲ, ਬਰਗਰ, ਆਲੂ ਵਾਲੇ ਪਰੌਂਠੇ, ਤੀਜੇ ਕੁ ਦਿਨ ਤੁਸੀਂ ਆਲੂ ਬਾਲ ਛੱਡਦੇ ਜੇ। ਖਾ ਖਾ ਕੇ ਨਾ ਤੁਹਾਡਾ ਦਿਮਾਗ ਜਿਹੜਾ ਮੋਟਾ ਹੋਇਆ ਪਿਆ, ਤੁਹਾਨੂੰ ਕੁਛ ਨਹੀਂ ਸਮਝ ਲੱਗਣੀ ਤੁਸੀਂ ਕੀ ਬੋਲਣ ਦੇ ਜੇ, ਠੀਕ ਆ ਨਾ? ਪਤਾ ਨਹੀਂ ਤੁਹਾਡੇ ਦਿਲ ਵਿੱਚ ਕਿੱਡਾ ਵੱਡਾ ਵਹਿਮ ਆ। ਜਾ ਕੇ ਨਾ ਘਰੇ ਤੂੰ ਨਹਾਇਆ ਨੁਹਾਇਆ ਕਰ ਡੇਲੀ ਤੇ ਘਰ ਦੇ ਕੰਮਾਂ 'ਚ ਹੱਥ ਹੁੱਥ ਵਟਾਇਆ ਕਰ ਤੇ ਆ ਗੰਦੀਆਂ ਗੰਦੀਆਂ ਰੈਸਪੀਆਂ ਸਾਨੂੰ ਨਾ ਬਣਾ ਕੇ ਦਿਆ ਕਰ, ਠੀਕ ਆ? ਇੱਕ ਆ ਵਾ, ਇਹਨਾਂ ਨੂੰ ਭੋਰਾ ਅਕਲ ਨਹੀਂ ਹੈਗੀ। ਵਲੋਗ ਬਣਾ ਲੈਂਦੇ ਆ ਪਰ ਬੋਲਣ ਦਾ, ਰਹਿਣ ਦਾ, ਸਹਿਣ ਦਾ ਕੁਛ ਨਹੀਂ ਪਤਾ ਲੱਗਦਾ। ਉਹ ਤੁਹਾਡੇ ਛੋਟੇ ਛੋਟੇ ਬੱਚੇ ਆ, ਕੁੜੀਆਂ ਹੈ ਨਾ, ਉਹਨਾਂ ਦੇ ਸਾਹਮਣੇ ਤੂੰ ਹੈ ਨਾ ਕੀ ਆ ਕੀ ਮਤਲਬ ਡੰਡੇ ਜਿਹੇ ਮਾਰੀ ਜਾਂਦਾ ਵਾ। ਤੈਨੂੰ ਅਕਲ ਉਕਲ ਹੈਗੀ ਆ ਕਿ ਨਹੀਂ ਹੈਗੀ? ਭਾਵੇਂ ਤੁਸੀਂ ਮਜ਼ਾਕ ਕਰਦੇ ਜੇ, ਭਾਵੇਂ ਵੀ ਵਲੋਗ ਬਣਾਉਣ ਦਾ ਕਰਕੇ ਕਰਦੇ, ਜਿਵੇਂ ਵੀ ਕਰਦੇ, ਇਹ ਤੇ ਇੱਕ ਹਿਸਾਬ ਨਾਲ ਤੁਸੀਂ ਲੋਕਾਂ ਨੂੰ ਦੱਸਣ ਹੀ ਡਏ ਜੇ ਨਾ ਕਿ ਅਸੀਂ ਆਹ ਕੁੱਟਮਾਰ ਵੀ ਕਰ ਲੈਂਦੇ ਹਾਂ। ਅਕਲ ਨੂੰ ਹੱਥ ਮਾਰਿਆ ਕਰੋ। ਵਲੋਗ ਬਣਾਉਣ ਲਈ ਵਧੀਆ ਹੁੰਦਾ ਤਾਂ ਬਣਾਓ, ਨਹੀਂ ਤੇ ਨਾ ਬਣਾਇਆ ਕਰੋ। ਇਹੋ ਜਿਹੇ ਨਾ ਭੈੜੇ ਭੈੜੇ ਜਿਹੇ ਮੈਸੇਜ ਦਿਆ ਕਰੋ ਲੋਕਾਂ ਨੂੰ।
बात तो सही है।
ਨਹੀਂ, ਚੱਲ ਉਧਰ ਮੇਰੇ ਦਿਮਾਗ ਨਾ ਖਰਾਬ ਕਰੀ ਜਾ, ਤੂੰ ਦੌੜ ਕੇ ਪਲੀਜ਼ ਮੰਨ ਜਾਓ ਤਾਂ।
ਏਦਾਂ ਕਰੋ, ਪਹਿਲਾਂ ਵੀ ਰੋਟੀਆਂ ਬਣਾ ਕੇ ਰੱਖ।
ਜਾਣਾ ਕਿੱਦਾਂ? ਜਾਣਾ ਕਿੱਦਾਂ ਹੈ? ਕਿੱਦਾਂ ਜਾਣਾ? ਸ਼ਰਟ ਧੋਤੀ ਮੇਰੀ? ਕਿੱਦਾਂ ਜਾਣਾ ਦੱਸ? ਕਿੱਦਾਂ ਜਾਣਾ? ਕਿੱਦਾਂ ਜਾਣਾ? ਕਿੱਦਾਂ ਜਾਣਾ? ਹੁਣ ਕਰੀ, ਹੁਣ ਕਰੀ, ਹੱਥ ਤੇ ਰੱਖ।
ਇਹਨਾਂ ਨੂੰ ਕੋਈ ਕੰਮ ਧੰਦਾ ਨਹੀਂ ਹੁੰਦਾ, ਸਾਰਾ ਦਿਨ ਇਹੀ ਕੁਛ ਲੱਛਣ ਕਰਦੇ ਰਹਿੰਦੇ ਆ, ਹਨਾ। ਤੇ ਉਹ ਭੋਰਾ ਜਿੰਨੀ ਕੁੜੀ ਆ, ਹਨਾ, ਉਹਨੂੰ ਮੋਬਾਈਲ ਫੜਾਇਆ ਏ, ਕੈਮਰਾਮੈਨ ਬਣਾਇਆ ਏ ਤੇ ਉਹ ਇਹਨਾਂ ਦੀ ਵੀਡੀਓ ਬਣਾਉਂਦਾ ਹੀ ਆ ਤੇ ਇਹ ਆਹ ਲੱਛਣ ਖਿਲਾਰਨ ਦਾ ਆ। ਤੁਸੀਂ ਕੀ ਸਿੱਖਿਆ ਦਿੰਦੇ ਜੇ ਲੋਕਾਂ ਨੂੰ ਕਿ ਇੱਦਾਂ ਘਰ ਦੇ ਵਿੱਚ ਲੜਾਈ ਕਰੋ ਤੇ ਸਿਰ ਦੇ ਵਿੱਚ ਇੱਕ ਦੂਜੇ ਦੇ ਡਾਂਗਾ ਮਾਰੋ? ਇਹ ਕੀ ਇਹ ਕੀ ਵੀਡੀਓ ਬਣਾਉਣ ਪਏ ਸੀ? ਦੂਜੀ ਗੱਲ, ਜਿਵੇਂ ਜਿਸ ਹਿਸਾਬ ਨਾਲ ਤੇਰਾ ਉਹ ਡੰਡਾ ਪਿੱਛੋਂ ਦੀ ਗਿਆ ਏ ਤੇ ਜੇ ਉਹ ਨਿਆਣੀ ਦੇ ਭੋਰਾ ਜਿੰਨੀ ਦੇ ਵੱਜ ਜਾਂਦਾ ਤੇ ਫਿਰ ਇਹਦੇ ਵਿੱਚ ਜ਼ਿੰਮੇਵਾਰ ਕੌਣ ਸੀ? ਤੁਹਾਨੂੰ ਵਿਊ ਨਾਲ ਮਤਲਬ ਹਨਾ।
ਪਹਿਲਾਂ ਉਹ ਕੁੜੀਆਂ ਏ ਭੋਰਾ ਭੋਰਾ ਜਿੰਨੀਆਂ, ਉਹਨਾਂ ਦੀ ਤੁਸੀਂ ਭੋਰਾ ਵੀ ਸਾਂਭ ਸੰਭਾਲ ਨਹੀਂ ਕਰਦੇ। ਕੱਪੜੇ ਆਪਦੇ ਕੱਪੜੇ ਐਂ ਟੌਰ ਟੂਰ ਕੱਢੀ ਹੁੰਦੀ, ਉਹਨਾਂ ਵਿਚਾਰੀਆਂ ਨੇ ਜਲੂਸ ਕੱਢਿਆ ਹੁੰਦਾ। ਉਹਨਾਂ ਨੂੰ ਕਦੀ ਕੋਈ ਚੰਗੀ ਸਿੱਖਿਆ ਦਿੱਤੀ, ਗੁਰੂਆਂ ਬਾਰੇ ਦੱਸਿਆ? ਬਸ ਸਾਰਾ ਦਿਨ ਵਲੌਗ ਗਾਣੇ ਸਿਖਾਉਂਦੇ ਰਹਿੰਦੇ। ਕੋਈ ਵਧੀਆ ਸਿੱਖਿਆ ਦਿੱਤੀ ਆਪਣੇ ਸਿੱਖ ਧਰਮ ਬਾਰੇ ਕਿ ਸਿੱਖਾਂ ਦੇ ਕਿੰਨੇ ਗੁਰੂ ਹੀ ਜਾਂ ਕਿੱਦਾਂ ਵੀ? ਹੁਣ ਤੁਸੀਂ ਤਾਂ ਇੱਥੇ ਗਿਆਨ ਦੇਣ ਆ ਜਾਣਗੇ ਕਿ ਤੁਹਾਨੂੰ ਕਿੰਨਾ ਕੁ ਪਤਾ, ਸਾਨੂੰ ਸਾਰਾ ਪਤਾ, ਸਾਡੇ ਘਰ ਦੇ ਸਾਰੇ ਬੱਚਿਆਂ ਨੂੰ ਵੀ ਪਤਾ, ਪਰ ਅਸੀਂ ਆਹ ਨੀਂਗੇ ਕਰਦੇ, ਸਾਡੇ ਤੋਂ ਨਹੀਂ ਇਹ ਸਭ ਕੁਛ ਵੇਖਿਆ ਜਾਂਦਾ ਅਤੇ ਨਾ ਸਾਡੇ ਤੋਂ ਬਰਦਾਸ਼ਤ ਹੁੰਦਾ। ਜੇ ਉਹ ਕੁੜੀ ਦੇ ਲੱਗ ਜਾਂਦਾ ਡੰਡਾ ਤਾਂ ਫਿਰ ਕੌਣ?
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਕਹਿੰਦੇ ਧੱਕੇ ਨਾਲ ਬਾਪੂ ਨੂੰ ਕੰਮ ਤੇ ਘੱਲਦੇ, ਧੱਕੇ ਨਾਲ ਘੱਲਦੇ ਤੈਨੂੰ?
ਹਾਂ, ਤੇ ਲੋਕ ਸਹੀ ਕਹਿੰਦੇ ਆ, ਜੋ ਲੋਕੀ ਕਹਿੰਦੇ ਆ ਉਹ ਫਿਰ ਤੁਹਾਨੂੰ ਮਿਰਚਾਂ ਨਾਲ ਲੜਦੇ ਹੁੰਦੇ ਆ। ਜੋ ਲੋਕ ਸੱਚਾ ਸੱਚ ਬੋਲਦੇ ਉਹ ਤੁਹਾਨੂੰ ਗੁੱਸਾ ਆਉਂਦਾ ਹੈ ਨਾ, ਅਤੇ ਜਿਹੜੀ ਤੁਹਾਡੀਆਂ ਝੂਠੀਆਂ ਤਾਰੀਫਾਂ ਕਰੇ ਨਾ ਨਾਈਸ ਕਪਲ, ਉਹ ਤੁਹਾਨੂੰ ਵਧੀਆ ਲੱਗਦੇ ਵੈਸੇ। ਅਤੇ ਉਹ ਗੱਲ ਵੀ ਸਹੀ ਕੀਤੀ ਆ ਤੁਸੀਂ, ਉਹ ਤੋਂ ਬੁੱਢੇ ਬਾਰੇ ਉਹ ਤੋਂ ਕੰਮ ਕਰਵਾਉਂਦਾ ਜੇ ਜਾਂ ਕਰਦਾ ਜਾਂ ਕੁਛ ਵੀ ਹੈ, ਮਿਹਨਤ ਕਰਦਾ, ਪਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਖੁਦ ਜਾ, ਖੁਦ ਕੰਮ ਕਰ, ਜੋ ਵੀ ਕੰਮ ਕਰਦੇ ਜੇ। ਸਾਰਾ ਦਿਨ ਘਰੇ ਬੈਠਾ ਰਹਿਣਾ, ਵਲੋਗ ਬਣਾਉਂਦਾ ਰਹਿਣਾ ਹੈ, ਅਤੇ ਉਹਨਾਂ ਨੂੰ ਤਾਂ ਤੁਸੀਂ ਬ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਸਾਰਾ ਦਿਨ ਕੰਮ 'ਤੇ ਲਾ ਛੱਡਦੇ ਅਤੇ ਆਪ ਘਰੇ ਰਹਿੰਦੇ ਵਿਹਲੇ।
ਕੀ ਹੁੰਦਾ ਹੈ? ਕੀ ਹੁੰਦਾ ਇਹ? ਕੀ ਹੁੰਦਾ ਇਹ? ਮਾਰ ਇੱਕ ਮਾਰ ਕਰ ਕਿੱਚੀ ਤੇਰੇ ਛੱਡ ਦੇ ਇੱਕ। ਪਾਊਡਰ ਖਰਾਬ ਆ, ਸਿੱਟ ਦੋ, ਮੂੰਹ ਧੋ ਲਾ ਛੇਤੀ। ਖਰਾਬ ਹੋ ਗਿਆ ਪਾਊਡਰ ਇਹ।
ਉਹ ਤਾਂ ਚੱਲ ਬੱਚੇ ਆ, ਛੋਟੇ ਬੱਚੇ ਆ, ਤੁਸੀਂ ਵੱਡੇ ਹੋ ਕੇ ਤੁਹਾਨੂੰ ਨਹੀਂ ਅਕਲ ਹੈਗੀ? ਤੁਹਾਨੂੰ ਕੀ ਤੁਹਾਨੂੰ ਤੁਸੀਂ ਘਰੇ ਆਪਦਾ ਖਰਾਬ ਪਾਊਡਰ ਕਿਉਂ ਰੱਖਿਆ ਹੈ ਨਾ? ਤੁਸੀਂ ਨਹੀਂ ਸੁੱਟਿਆ ਅਤੇ ਹੁਣ ਜਵਾਕ ਨੂੰ ਕਹਿ ਦਿੰਦੇ ਜੇ ਕਿ ਇਹ ਖਰਾਬ ਪਾਊਡਰ, ਇਹਨੂੰ ਸੁੱਟ ਦਿਓ, ਅਤੇ ਤੁਸੀਂ ਸੁੱਟ ਦਿੰਦੇ। ਤੁਸੀਂ ਸਾਰਾ ਦਿਨ ਵਲੋਗ 'ਚ ਇੰਨੇ ਬਿਜ਼ੀ ਰਹਿੰਦੇ ਕਿ ਤੁਹਾਨੂੰ ਪਤਾ ਨਹੀਂ ਲੱਗਦੀ ਕਿਹੜੀ ਚੀਜ਼ ਖਰਾਬ ਆ ਅਤੇ ਕਿਹੜੀ ਸਹੀ ਆ ਅਤੇ ਕਿਹੜੀ ਵਰਤਣ ਵਾਲੀ, ਕਿਹੜੀ ਨਹੀਂ ਵਰਤਣ ਵਾਲੀ ਹੈ। ਮੋਟੇ ਦਿਮਾਗ ਦਿਆਂ ਨੂੰ ਕੋਈ ਪਤਾ ਸੁਰ ਨਹੀਂ, ਇੰਨੇ ਤੁਸੀਂ ਬਿਜ਼ੀ ਹੋਏ ਫਿਰਦੇ ਜੇ।
ਬਣਾਉਣ ਵਾਲਾ ਵੀ ਆਨੰਦ ਨਾਲ ਬਣਾ ਰਿਹਾ ਪ੍ਰੋਪਰ। ਬਣਾਉਣ ਵਾਲਾ ਜ਼ਿਆਦਾ ਆਨੰਦ ਆ ਕਿਉਂਕਿ ਇਹਨੂੰ ਪਤਾ ਵਿੱਚ ਕੀ ਕੀ ਪੈ ਰਿਹਾ।
ਬਣਾਉਣ ਵਾਲਾ ਆਨੰਦ ਕਿੱਥੋਂ ਆ? ਆਹ ਹੀ ਦੇਖ ਦੇਖ ਕੇ ਜੀ ਭੱਜ ਬਾਅਦ ਚ ਖਾਈ ਨਹੀਂ ਹੋਣੇ।
ਬਣਾਉਣ ਵਾਲੇ ਨੂੰ ਪਤਾ ਕਿ ਵਿੱਚ ਕੀ ਕੀ ਪੈ ਰਿਹਾ, ਇਸ ਕਰਕੇ ਇਹਦਾ ਜ਼ਿਆਦਾ ਆਨੰਦ ਆ। ਤੇ ਖਾਣ ਵਾਲਾ ਵਿੱਚ ਲੱਭਦਾ ਵਿੱਚ ਕੀ ਕੀ ਆ।
ਲੈ ਜਾ ਪਲੇਟਾਂ, ਲੈ ਆਓ, ਲੈ ਆਓ ਪਲੇਟ।
ਫੜਾ।
ਬਸ ਸਾਰਾ ਦਿਨ ਵਲੋਗ ਬਣਾਉਣੇ ਆਉਂਦੇ, ਰੋਟੀ ਤਾਂ ਬਣਾਉਣੀ ਆਉਂਦੀ ਨਹੀਂ। ਆਹ ਜਿਹੜੇ ਆਲੂ ਵਾਲੇ ਪਰੌਂਠੇ ਅਸੀਂ ਤਾਂ ਪਹਿਲੀ ਵਾਰੀ ਵੇਖੇ ਆ ਕਿ ਇੱਦਾਂ ਵੀ ਬਣਦੇ ਆ ਪਰੌਂਠੇ, ਕਿਵੇਂ ਬਣਾਉਂਦੇ ਆਲੂ ਵਾਲੇ ਹੈ ਨਾ। ਵੇਖ ਹੀ ਲਿਆ ਹੋਣਾ ਤੁਸੀਂ ਸਾਰੇ। ਸਾਰੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਇੱਦਾਂ ਦੇ ਪਰੌਂਠੇ ਬਣਾਉਂਦੇ ਆਲੂ ਵਾਲੇ। ਵੈਸੇ ਸਾਡੇ ਘਰ ਤਾਂ ਨਹੀਂ ਇੱਦਾਂ ਦੇ ਬਣਦੇ। ਕੀ ਉਹ ਰੋਟੀ ਤੇਰੀ ਕਿਤੇ ਜਾਂਦਾ ਹੀ ਆ ਅਤੇ ਪਿਆਜ਼ ਤੇਰੀ ਕਿਤੇ ਜਾਂਦਾ। ਰੋਟੀ ਬਣਾਉਣੀ ਤਾਂ ਸਿੱਖ ਲੈ ਕਿ ਸਾਰਾ ਦਿਨ ਵਲੋਗ ਬਣਾਉਣੇ ਹੀ ਆਉਂਦੇ ਤੁਹਾਨੂੰ, ਹੋਰ ਕੋਈ ਕੰਮ ਧੰਦਾ ਨਹੀਂ ਹੈਗਾ। ਹੱਦ ਹੋਈ ਪਈ, ਵੇਖ ਕੇ ਹੋਰ ਤਰ੍ਹਾਂ ਅਜੀਬ ਜਿਹਾ ਹੁੰਦਾ, ਪਤਾ ਨਹੀਂ ਕਿਵੇਂ ਖਾ ਲੈਂਦੇ ਇੱਦਾਂ।
ਥੱਪੜ ਮਾਰ ਕੇ ਮੂੰਹ ਛਿੱਲ ਦੂੰ।
ਆਹ ਦੇਖ।
ਇਹ ਬਿੱਟੀ।
ਬੱਚਿਆਂ ਦੇ ਸਾਹਮਣੇ ਜਦੋਂ ਇਹ ਹਰਕਤਾਂ ਕਰਨੀਆਂ, ਬੱਚਿਆਂ ਨੇ ਤਾਂ ਫਿਰ ਇਹੀ ਕੁਝ ਸਿੱਖਣਾ। ਤਾਂ ਹੀ ਤਾਂ ਲੋਕੀ ਕਹਿੰਦੇ ਆ ਕਿ ਚੰਗਾ ਸਿਖਾਓ ਤੇ ਚੰਗਾ ਬੱਚੇ ਸਿੱਖਣਗੇ। ਹੁਣ ਤੁਸੀਂ ਉਹਨਾਂ ਦੇ ਸਾਹਮਣੇ ਜੋ ਵੀ ਹਨਾ ਕਰਦੇ ਰਹਿੰਦੇ, ਇੱਕ ਦੂਜੇ ਨੂੰ ਡੰਡੇ ਮਾਰਦੇ, ਗਲਤ ਮਲਤ ਜੋ ਵੀ ਬੋਲਦੇ ਰਹਿੰਦੇ, ਹੁਣ ਬੱਚਾ ਵੀ ਤੈਨੂੰ ਉੱਦਾਂ ਹੀ ਬੋਲਣ ਡਿਆ ਕਿ ਮਾਂ ਮੇਰੀ ਭੈੜੀ ਆ। ਤੇ ਵੈਸੇ ਸਹੀ ਕਿਹਾ ਉਹਨੇ, ਹੈਗੀ ਤੂੰ ਭੈੜੀ ਆ, ਅਕਲ ਉਕਲ ਨਹੀਂ ਹੈਗੀ ਤੁਹਾਨੂੰ ਕਿਸੇ ਨੂੰ ਵੀ। ਵੇਖ ਲੈਣਾ ਹੁਣ ਛੋਟੀ ਬੱਚੀ ਆ ਤੇ ਕੀ ਕੁਝ ਸਿੱਖਣ ਡਈ ਆ। ਉਹਨੂੰ ਵਧੀਆ ਸਿਖਾਓ ਤੇ ਵਧੀਆ ਬੋਲੇ ਤੇ ਵਧੀਆ ਸਤਿਕਾਰ ਦੇਵੇ ਸਾਰਿਆਂ ਨੂੰ। ਆਹ ਕੀ ਸਿਖਾਉਂਦੇ ਤੁਸੀਂ? ਉਹ ਤੁਹਾਨੂੰ ਵੇਖ ਕੇ ਇਹ ਕੁਛ ਕਰਦੀ, ਉਹਦਾ ਨਹੀਂ।
ਹਾਏ, ਨਵੇਂ ਉੱਪਰ ਹੀ ਦੇ ਦਿਓ ਕਿਤੇ। ਚਾਹ ਫੜ, ਡੁੱਲ ਜਾਣੀ। ਫੜ ਜਾ ਤੂੰ ਆਪਣੀ ਥੋੜੀ, ਫੜ ਜਾ। ਲੋ ਜੀ, ਹੁਣ ਖਾਣ ਦੇ ਜਲੇਬੀਆਂ ਨਾਲ।
ਆ ਵੱਡੇ ਵਲੌਗਰ ਜਿਹੜੇ ਨਾ ਪੜ੍ਹੇ ਲਿਖੇ, ਇਹਨਾਂ ਦੇ ਵੇਖ ਲਓ, ਇੱਕ ਨੰਬਰ ਦੇ ਸਿਰੇ ਦੇ ਅਨਪੜ੍ਹ ਆ, ਇਹਨਾਂ ਨੂੰ ਕੁਛ ਵੀ ਨਹੀਂ ਪਤਾ ਲੱਗਦਾ ਕਿ ਕੀ ਹਨਾ। ਤੇ ਤੂੰ ਦੱਸ ਚਾਹ ਲੈ ਕੇ ਆਈ ਆ, ਤਿੰਨੇ ਉਂਗਲਾਂ, ਆਹ ਸਟਾਈਲ ਤੇ ਮੈਂ ਮੈਂ ਪਹਿਲੀ ਵਾਰੀ ਵੇਖਿਆ ਕਿ ਤਿੰਨੇ ਉਂਗਲਾਂ ਡੁਬੋ ਕੇ ਤਿੰਨਾਂ ਗਲਾਸਾਂ ਦੇ ਵਿੱਚ ਲਿਆਈ ਆ। ਗਰਮ ਗਰਮ ਜੇ ਚਾਹ ਕਿਸੇ ਤੇ ਪੈ ਜੇ ਜਾਂ ਤੇਰੇ ਤੇ ਕੁਛ ਵੀ ਹਨਾ, ਤੇ ਫਿਰ ਇਹਦਾ ਜ਼ਿੰਮੇਵਾਰ ਕੌਣ ਆ? ਫਿਰ ਕਹਿਣਾ ਜੀ ਸਾਡੀ ਕਿਸਮਤ ਮਾੜੀ ਆ। ਹੁਣ ਟਰੇ ਆ ਤੁਹਾਡੇ, ਟਰੇ ਟਰੂ ਨਹੀਂ ਹੈਗੀ, ਉਹਦੇ ਤੇ ਚਾਹ ਲੈ ਕੇ ਆ ਬੜੀ ਸੋਹਣੀ ਬਣਾ ਕੇ ਤੇ ਉਹਦੇ ਤੇ ਲੈ ਕੇ ਆ। ਆਹ ਕੀ ਤੂੰ ਜਲੂਸ ਕੱਢਿਆ ਪਿਆ ਵਾ? ਤੇ ਜੇ ਤੂੰ ਲੈ ਕੇ ਆਉਣੀ ਹੈ ਤੇ ਫਿਰ ਕੈਮਰੇ ਦੇ ਵਿੱਚ ਨਾ ਵਿਖਾ, ਫਿਰ ਕਹਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ। ਉਹ ਛੋਟੀ ਜਿਹੀ ਬੱਚੀ, ਉਹਨੂੰ ਵੀ ਗਰਮ ਗਰਮ ਚਾਹ ਦੇ ਤੀ ਆ। ਪਤਾ ਨਹੀਂ ਕੀ ਕਰਦੇ ਰਹਿੰਦੇ ਸਾਰਾ ਦਿਨ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।